ਲੈ ਬਾਈ, ਬਾਈ ਨਾਲ ਵੱਲ ਹੋ ਗਈਆਂ ਵਧਾਈਆਂ, ਲੈ ਗਏ ਅੱਠ ਫੁੱਟਾ ਬਾਈ ਨੇ ਅੱਜ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਵਲੌਗ 'ਚ। ਤੇ ਬਾਈ ਅੱਜ ਲਾਡੀ ਬਾਈ ਨਾਲ ਹੀ ਸਾਡੇ ਪਿੰਡ ਵਾਲਿਆਂ ਨੂੰ rotavator ਦੇਣ ਲੱਗਿਆ, ਮਾਲਾ ਵਾਲਿਆਂ ਨੂੰ। ਟਰੈਕਟਰ ਦੇਖ ਕੇ ਤੁਸੀਂ ਪਛਾਣ ਲਿਆ ਹੋਣਾ ਬਾਈ ਕਿਹਨਾਂ ਦਾ ਟਰੈਕਟਰ ਹੈ।
ਕੁੰਡਾ ਪਾ ਦੇ, ਮੈਂ ਕਹਿੰਦਾ ਹੁਣੀ ਪਾ ਦੇ।
ਤੇ rotavator ਚੱਲਿਆ ਸਾਡੇ ਮਾਲਾ ਪਿੰਡ ਬਾਈ, ਅਮਨ ਵੀਰ ਨਾਲ ਹੀ ਲੈਣਾ ਹੈ rotavator. ਸਰਬਜੀਤ ਬਾਈ ਆਇਆ ਹੋਇਆ, ਬਾਈ ਦੂਆ ਵੀ ਆਇਆ ਪਤਾ ਜਾਨ ਵੱਲੋਂ ਚਲੇ ਗਿਆ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਕਿਆ ਹਾਲ ਹੈ ਜੀ?
ਠੀਕ ਆ ਬਾਈ ਜੱਗੂ, ਹੋਰ?
ਧੰਨ ਭਾਗ ਬਾਈ ਤੁਸੀਂ ਦਰਸ਼ਨ ਦਿੱਤੇ ਅੱਜ।
ਧੰਨ ਭਾਗ ਕਿਆ ਬਾਈ, ਵਾਹਿਗੁਰੂ ਦੀ ਕਿਰਪਾ।
ਕਈ ਦਿਨ ਦਾ ਬਾਈ ਬਾਈ ਪੁਰਾਣੇ ਨੂੰ ਫੋਨ ਕਰੀ ਜਾਂਦਾ ਵੀ ਪੁਰਾਣਾ ਲੈਣਾ ਪੁਰਾਣਾ, ਅੱਜ ਫਿਰ ਮਨ ਨਵੇਂ ਦਾ ਹੀ ਬਣ ਗਿਆ।
ਹਾਂ, ਵੈਸੇ ਜੱਗੂ ਨੇ ਜਿੱਦਣ ਮੈਂ ਕਿਹਾ ਤਾਂ ਉਦਣ ਕਹਿ ਤਾ, ਕਹਿੰਦਾ ਖਬਰ ਨਹੀਂ ਤੁਸੀਂ ਨਵਾਂ ਹੀ ਲੈ ਜਾਣਾ।
ਹਾਂ ਹਾਂ ਹਾਂ,
ਜੱਗੂ ਇੱਕ ਗੱਲ ਹੈ, ਤੇਰੀ ਜ਼ਬਾਨ ਬਹੁਤ ਕਾਲੀ ਹੈ, ਜਿਹੜੀ ਤੂੰ ਗੱਲ ਕਹਿੰਦਾ ਉਹ ਪੱਕੀ ਹੁੰਦੀ ਹੈ, ਨਵਾਂ ਹੀ ਲੈ ਲਿਆ ਅੱਜ।
ਕਾਹਤੇ ਬਾਈ? ਮੈਂ ਕਾਲੀ ਨਾ ਕਹਿ, ਵਧੀਆ ਕਹਿ ਯਾਰ ਤੂੰ।
ਕਾਲੀ ਨੂੰ ਵਧੀਆ ਇੱਕੇ ਬਰਾਬਰ ਆ ਵੀ ਤੂੰ ਸਾਨੂੰ ਚੰਗੀ ਸਲਾਹ ਦਿੰਦਾ, ਹੋ ਜਾਂਦੀ ਹੈ ਪੂਰੀ।
ਹਾਂ ਹਾਂ ਠੀਕ ਆ ਠੀਕ ਆ, ਨਾ ਨਾ ਠੀਕ ਆ ਬਾਈ।
ਹੈਂ ਤੇ ਲੈ ਬਾਈ, ਜੱਗੂ ਨੂੰ ਪਹਿਲਾਂ ਟਰੈਕਟਰ ਪੁੱਛਦੇ ਤੇ ਜੱਗੂ ਨੇ ਆਹ ਨਗੀਨਾ ਦਵਾਇਆ ਬਾਈ। ਆ ਆ ਦੇਖ ਲਓ, ਇੱਕ ਗੱਲਾਂ ਦੱਸਿਆ ਜੱਗੂ ਨੇ, ਉੱਥੇ ਹੀ ਜਾ ਕੇ ਫਿਰ ਅਸੀਂ ਲਿਆਏ।
ਹਾਂ ਹਾਂ, ਨਾ ਨਾ ਕੋਈ ਗੱਲ ਨਹੀਂ ਬਾਈ, ਨਾ ਨਾ ਠੀਕ ਆ ਬਾਈ।
ਠੀਕ ਹੈ ਜੀ,
ਤੇ ਠੀਕ ਆ ਬਾਈ, ਟਰੈਕਟਰ ਵਧੀਆ ਚੱਲਦਾ।
ਇੱਕ ਨੰਬਰ ਜੱਗੂ ਯਾਰ।
ਹੋਰ ਅਮਨੇ ਵੀਰੇ ਠੀਕ ਆ ਜੀ, ਵਧਾਈਆਂ ਅਮਨੇ ਵੀਰੇ rotavator ਦੀਆਂ
ਠੀਕ ਆ ਬਾਈ, ਸਤਿ ਸ਼੍ਰੀ ਅਕਾਲ।
ਤੁਹਾਨੂੰ ਵੀ ਬਾਈ, ਤੈਨੂੰ ਵੀ ਮੁਬਾਰਕਾਂ।
ਤੁਹਾਨੂੰ ਹੈ ਜੀ। ਤੇ ਚੀਜ਼ ਬਾਈ ਚਾਹੇ ਛੋਟੀ ਹੈ ਜਾਂ ਬੜੀ ਆ, ਚੀਜ਼ ਨਵੀਂ ਚੀਜ਼ ਨਵੀਂ ਹੁੰਦੀ ਸਰ ਜੀ ਵੀਰੇ, ਠੀਕ ਨਹੀਂ?
ਹਾਂ, ਇਹ ਹੈ ਜੱਗੂ ਬਾਈ।
ਹਾਂ ਬਾਕੀ ਚਲੋ ਆਏ ਆ ਵੀ ਤੁਸੀਂ ਚੀਜ਼ ਵੀ ਤੁਸੀਂ ਚੀਜ਼ ਵੀ ਜਾਣੀ ਕਿ ਸਭ ਤੋਂ ਉੱਪਰ ਵਾਲੀ ਲਈ ਆ ਬਾਈ।
ਬਾਕੀ ਜਾਣੀ ਐਂ ਤਾਂ ਵੀ ਇਹ ਵਧੀਆ ਚਾਹੇ। ਹਾਂ ਇਹ
rotavator ਤੁਹਾਨੂੰ ਪਤਾ rotavator ਅੱਸੀ ਹਜ਼ਾਰ ਦਾ ਵੀ ਮਿਲ ਜਾਂਦਾ, ਜਾਣੀ ਕਿ ਸਮਝ ਲਓ ਤੁਸੀਂ ਦੁੱਗਣੀ ਕੀਮਤ ਵਾਲਾ, ਅੱਧੋ ਅੱਧ ਦਾ ਫਰਕ ਆ ਰੇਟ ਦਾ, ਰੇਟਾਂ ਦਾ।
ਹੂੰ ਅੱਧੋ ਅੱਧ ਦਾ। ਹਾਂ
ਹਾਂ
ਕੁਆਲਿਟੀ ਦਾ ਫਰਕ ਆ।
ਠੀਕ ਨੀ।
ਹਾਂ, ਬਾਕੀ ਸਮਝ ਲਓ ਵੀ ਉਹੀ ਚੀਜ਼ ਲਾ ਲਓ।
ਉਹ ਪਸੰਦ ਇਹੀ ਤਾਂ ਜੱਗੂ ਯਾਰ, ਰੇਟ
ਹੈਂ
ਹਾਂ
ਰੂਟ ਦਾ ਕੋਈ ਚੱਕਰ ਨਹੀਂ ਤਾਂ
ਨਾਲੇ ਆਏ ਯਾਰ ਹੁਣ ਤੁਸੀਂ ਤੁਸੀਂ ਰਹਿੰਦੇ ਜੱਗੇ, ਤੁਸੀਂ ਜੱਗੇ ਨਾਲ ਹੁਣ ਦੇਖਿਆ ਹੋਇਆ ਚੱਲਦਾ ਚੁੱਲਦਾ, ਉਹ ਉਹ ਤਾਂ ਤੁਹਾਨੂੰ ਪਤਾ ਲੰਦਾ ਹੀ ਸ਼ਕਤੀਮਾਨ ਹੈ।
ਹੂੰ ਨਾਲੇ ਚਲੋ ਕਹਿਣਾ ਤਾਂ ਚਾਹੀਦਾ ਨਹੀਂ, ਬੰਦਾ ਲੈਣ ਤੇ ਪਹਿਲਾਂ ਨਾ ਵੇਚਣ ਬਾਰੇ ਸੋਚਦਾ।
ਹਾਂ
ਇਹਨੂੰ ਅੱਖਾਂ ਮੀਚ ਕੇ ਕਹਿ ਦੇ, ਜਦੇ ਵਿਕ ਜਾਂਦਾ ਜੱਗੂ, ਹਨਾ।
ਹਾਂ, ਉਹ ਤਾਂ ਹੈ ਬਾਈ। ਨਾਲੇ ਬਾਈ ਇਹ ਚੀਜ਼ 'ਚ ਬਿਲਕੁਲ ਬਾਈ ਫਰਕ ਤਾਂ ਹੈਗਾ ਹੀ ਹੈ।
ਖੜਕਦੀ ਨਹੀਂ ਬਾਈ ਕਿਸੇ ਚੀਜ਼। ਲਾਈਫ ਯਾਰ, ਲਾਈਫ ਯਾਰ ਆ ਜੱਗੂ ਨਾ।
ਹੂੰ
ਹਾਂ ਬਿਲਕੁਲ ਬਾਈ ਬਿਲਕੁਲ। ਨਾਲੇ ਬਾਈ ਬਾਈ ਨੇ ਲਿਆ ਵੀ ਸਭ ਤੋਂ ਉੱਪਰ ਵਾਲਾ ਟੌਪ ਮਾਡਲ ਹੈ।
ਹਾਂ
ਆਹ ਆਹ ਤੁਹਾਨੂੰ ਪਤਾ ਆਹ ਮਾਡਲ ਵਿੱਚ ਵਾਲਾ, ਛੇ ਸੱਤ ਹਜ਼ਾਰ ਦਾ ਹੀ ਫਰਕ ਹੈ ਸਰ ਜੀ ਵੀਰੇ।
ਅੱਛਾ, ਮੈਨੂੰ ਪਛਾਣ ਨਹੀਂ, ਮੈਨੂੰ ਨਹੀਂ ਜੱਗੂ ਪਛਾਣ।
ਇਹਦਾ ਬਸ ਘੋੜੀ ਦੂਈ ਹੈ ਸਿੰਪਲ, ਇਹਦੀ ਘੋੜੀ ਬੜੀ ਆ।
ਹਾਂ ਅੱਛਾ, ਓਕੇ ਠੀਕ,
ਇਹਨੂੰ ਤਵੀ ਸਿੰਗਲ ਦਿੰਨੇ ਆ, ਇਹਨੂੰ ਤਵੀ ਡਬਲ ਦੇ ਦਿੱਤੀ।
ਓਕੇ।
ਬਹੁਤ ਜਿਹੜਾ ਪੰਜ ਛੇ ਹਜ਼ਾਰ ਦਾ ਫਰਕ ਇਹਨਾਂ ਨੇ ਇਹ 'ਚ ਉਨਾ ਹੀ ਕਰਿਆ ਹੋਇਆ ਐਡਜਸਟੇਬਲ।
ਚੱਲ ਚੀਜ਼ ਵੀ ਵਧੀਆ ਹੈ ਤੇਰੇ ਕਹਾਣੇ।
ਹਾਂ ਬਾਈ ਹਾਂ, ਠੀਕ ਆ ਬਾਈ।
ਇੱਕ ਜੱਗੂ ਹੋਰ ਸਲਾਹ ਦੇ, ਪੱਤੀਆਂ ਹੁਣ ਨਾਲ ਲੱਗਦੀ ਹੈ, ਲਵਾ ਲਈਏ ਥੱਲੇ ਹਨਾ,
ਨਾ ਕਿਹੜੀਆਂ ਬਾਈ?
ਲਵਾ ਦੇ,
ਪੱਤੀ
ਥੱਲੇ ਵਾਲੀ।
ਥੱਲੇ ਵਾਲੀ ਲਵਾ ਦੇ।
ਥੱਲੀ ਸਪੋਰਟ ਦੇਖ ਲਓ ਬਾਈ।
ਅੱਛਾ
ਨਾ ਨਾ ਬਾਈ, ਪੱਤੀ ਮਿਲ ਜਾਂਦੀ ਕੱਲੀ, ਬਾਅਦ ਚ ਲੱਗ ਜਾਂਦੀ ਯਾਰ ਇਹ।
ਚੱਲ ਠੀਕ ਆ, ਤੈਨੂੰ ਪੁੱਛਿਆ ਕਿਉਂਕਿ ਤੂੰ ਜ਼ਿਆਦਾ ਕੰਮ ਕਰ।
ਹਾਂ ਨਾ ਨਾ ਸਰ ਜੀ, ਇੰਨਾ ਤੁਸੀਂ ਕਿੰਨਾ ਕੁ ਚਲਾਉਣਾ ਯਾਰ? ਹੋ ਬਸ ਉਹੀ ਤਾਂ ਗੱਲ ਹੈ, ਕਿੰਨਾ ਕੁ ਚਲਾਉਣਾ।
ਚਾਰ ਤਾਂ ਕਿੱਲੇ ਆ ਬਾਈ।
ਜਿੰਨੇ
ਜੱਗੂ ਬਲੌਗ ਦੇ ਵਿੱਚ ਤੈਨੂੰ ਕਹਿਤਾ, ਤੈਨੂੰ ਲੋੜ ਆਪਣਾ ਪਾ ਲਈ ਜੀ।
ਜਿੰਨੇ ਨੂੰ ਟਰੈਕਟਰ ਗਰਮ ਹੋਣਾ ਇੰਨੇ ਨੂੰ ਨੇ ਇੰਨੇ ਨੂੰ ਥੋੜਾ ਕੰਮ ਮੁੱਕ ਜੇ ਕਰਨਾ ਹੈ ਬਾਈ।
ਹਾਂ ਠੀਕ ਆ।
ਵੈਸੇ ਇਦਾਂ ਆਪਣੇ ਸੰਦ ਦਾ ਫਾਇਦਾ ਯਾਰ ਕਿ ਨਹੀਂ?
ਬਾਈ ਟਰੈਕਟਰ ਸਾਹਿਬ ਜੀ ਇਹਨਾਂ ਦਾ ਸਾਰਿਆਂ ਨੂੰ ਪਸੰਦ ਆਇਆ ਟਰੈਕਟਰ, ਠੀਕ ਆ। ਬਾਕੀ ਇਹਨਾਂ ਨੇ ਆ ਜਿਹੜੀ ਬਾਕੀ ਦੀ ਮੋਡੀਫਿਕੇਸ਼ਨ ਹੈ ਬਾਅਦ ਚ ਕਰਾਈ ਆ। ਇਹਦੇ ਟਾਇਰ ਘੱਟ ਤੇ ਹੈ ਨਾ ਬਾਈ,
ਟਾਇਰ ਘੱਟ ਤੇ ਜਮਾਂ ਹੀ ਥੱਲੇ ਤੇ ਪੰਚਰ
ਪਿਛਲੇ ਟਾਇਰ ਜਮੀ ਨਾ, ਮੂਹਰਲੇ ਟਾਇਰ ਬਾਈ ਨੌ ਸੋਲਾਂ ਦੇ ਪਵਾਏ ਇਹਨਾਂ ਨੇ। ਬਾਕੀ ਇਹ ਬੰਪਰ ਬਾਅਦ ਚ ਲਵਾਇਆ, ਛਤਰੀ ਲੱਗੀ ਵੀ ਤੀ ਹੈ ਨਾ ਬਾਈ?
ਆਹੋ ਉਹ ਵੇਚਤੀ ਤੀ, ਨਵੀਂ ਲਵਾਤੀ ਤੀ।
ਅੱਛਾ ਛਤਰੀ ਬਾਅਦ ਚ ਲਵਾਈ ਆ, ਠੀਕ ਆ ਠੀਕ ਆ।
ਹਾਂ ਮੈਂ ਹੁਣ ਇੱਕੋ ਕਮੀ ਰਹਿ ਗਈ ਬਾਈ, ਜੱਗੇ ਬੌਸ ਕੋਲ ਜਾਣਾ ਥੋੜਾ ਜਿਹਾ।
ਯਾਨੀ ਕਿ ਹਾਂ ਅੱਛਾ ਉਹ ਅੱਛਾ ਠੀਕ ਆ, ਜਾਊਗਾ ਯਾਨੀ ਕਿ।
ਚਲੇ ਜਾਣਾ ਥੋੜੇ ਜਿਹੇ ਦਿਨ ਤੱਕ ਛੱਡ ਆਉਂਗਾ ਦੇਖ। ਹਾਂ, ਸ਼ੌਂਕ ਪੂਰੇ ਕਰਨੇ ਜ਼ਿੰਦਗੀ ਦੇ, ਨਾਲੇ ਖੇਤੀ ਵੀ ਸ਼ੌਂਕ ਦੀ ਆ।
ਠੀਕ ਆ ਠੀਕ ਆ। ਨਾ ਨਾ ਠੀਕ ਆ ਬਾਈ। ਸਰ ਜੀ ਵੀਰੇ ਇੱਥੇ ਇੱਥੇ ਮਤਲਬ ਕਿ ਜ਼ਿੰਦਗੀ 'ਚ ਆਹੀ ਕੁਛ ਆ, ਠੀਕ ਆ।
ਹਾਂ ਸਹੀ ਗੱਲ
ਸ਼ੌਂਕ ਬੰਦੇ ਨੂੰ ਆਪਣੇ ਸਾਰੇ ਪੂਰੇ ਕਰਨੇ ਚਾਹੀਦੇ ਆ। ਇੱਧਰ ਸਾਡਾ ਅਮਨਾ ਵੀਰ ਜੌਂਡੀਅਰ ਵਾਲਾ ਬਾਈ ਸਾਡਾ,
ਆ। ਆ ਬਾਈ, ਇਹ ਤਾਂ ਬੰਦਾ ਪੱਟ ਲਿਆ ਸਾਡਾ ਯਾਰ।
ਨਾ ਪੱਟਿਆ ਨਹੀਂ ਹੈਗਾ ਬਾਈ, ਬੰਦਾ ਆਪ ਆਇਆ ਬਾਈ।
ਜੱਗੂ ਤੇਰੇ ਖਾਤਰ ਚੰਗੀ ਗੱਲ ਕਰੀ।
ਇਹ ਬੰਦੇ ਦੀ ਚੜਾਈ ਹੋਈ ਪੂਰੀ ਜੌਂਡੀਅਰ 'ਚ ਹੁਣ।
ਇਹ ਤਾਂ ਰੱਬੇ ਜਾਣਦਾ ਹੁਣ।
ਜੌਂਡੀਅਰ ਲੈ ਲਿਆ ਨਵਾਂ।
ਹਾਂ
ਜੌਂਡੀਅਰ ਤੈਨੂੰ ਐਂ ਕਰ ਦੂ, ਪਿੰਨਾ ਕੱਢ ਜੋ ਇਹਦੀਆਂ, ਨਾਲੇ ਨਾਲੇ ਅੱਠ ਫੁੱਟ ਨੇ ਛੱਡ ਦੇ, ਨੌ ਫੁੱਟ ਪਾ ਕੇ ਭੇਜ ਦੇ, ਕਿ ਨਹੀਂ?
ਹਾਂ ਬਿਲਕੁਲ ਉਹੀ ਗੱਲ ਹੈ।
ਹੋਰ ਦੋ ਸੰਦ ਹੋ ਜਾਣੇ ਨਵੇਂ ਜੱਗੂ।
ਹੂੰ ਹਾਂ ਹਾਂ।
ਇਕੱਠੇ
ਤੇ ਬਈ ਬਾਈ ਇਹਨਾਂ ਨੇ ਸਟਿੱਕਰ ਲਵਾਉਣੇ ਆ ਉਹਦੇ ਪਿੱਛੇ, ਹੁਣ ਇਹ ਚੱਲੇ ਆ ਸਟਿੱਕਰ ਵਾਲੇ ਕੋਲ, ਟੇਪ ਵਾਲੇ ਕੋਲ।
ਟੇਪ ਵਾਲੇ ਕੋ ਜਾਣਾ। ਟੇਪ ਜੀ ਕਰਾ ਦਈਏ ਮੜੀ ਜੀ, ਲਿਖਾ ਦਈਏ ਮਹਾਲ ਬਲੌਗਰ
ਠੀਕ ਆ। ਨਾ ਨਾ ਲਿਖਾ ਦਿਓ ਬਾਈ, ਲਿਖਾ ਦਿਓ ਲਿਖਾ ਦਿਓ। ਆਪਣੇ ਪਿੰਡ ਦੀ ਪੂਰੀ ਚੜ੍ਹਾਈ ਕਰਾਈ ਵੀ ਬਾਈ ਦੋਹਾਂ ਨੇ, ਭਾਈਆਂ ਨੇ ਬਾਈ ਇਹ ਐਨ ਬਾਈ ਵੀ ਆਏ
ਹੈ। ਨਹੀਂ
ਬਾਈ ਮਿਹਨਤ ਕਰੀ ਦੀ ਐ, ਮਿਹਨਤ ਕਰਕੇ ਠੀਕ ਨਹੀਂ?
ਪਤਾ ਇਹਨਾਂ ਨਾਲ ਹੈ। ਨਾ ਨਾ ਠੀਕ ਆ ਬਾਈ, ਠੀਕ ਆ ਵੀਰੇ, ਠੀਕ ਆ।
ਹੂੰ
ਵੀ ਦੇਤੀ ਕਾਪੀ ਬਾਈ, ਦੇਖ ਲਓ ਬਾਈ, ਆਹ ਦਿੱਤੀ ਇੱਕ ਬਾਈ ਨੂੰ ਡੈਰੀ ਦਿੱਤੀ, ਇੱਕ ਦਿੱਤੇ ਚਾ ਇੱਕ ਚਾਬੀਆਂ ਪਾਨੇ ਦੇ ਦਿੱਤੇ।
ਡੈਰੀ ਦੇਤੀ ਲਾਡੀ ਨੂੰ, ਇੱਕ ਆ ਚਾਬੀਆਂ ਦੀ ਕਿੱਟ ਹੈ।
ਠੀਕ ਆ ਬਾਈ।
ਹੂੰ
ਬਾਕੀ ਬਾਈ ਹੋਰ ਸੇਵਾ ਕੋਈ ਦੱਸੋ।
ਨਹੀਂ ਬਾਈ ਜੱਗੂ ਤੇਰਾ ਧੰਨਵਾਦ।
ਹਾਂ ਆ ਜਾਓ ਇੱਧਰ ਨੂੰ ਵੀ ਆ ਜਾਓ ਯਾਰ।
ਹਾਂ, ਬਾਗੇ ਮੜਾ ਉਹ ਟੇਪ ਵਾਲੇ ਵਜਾਈਏ।
ਹਾਂ ਨਵਾਂ ਟਰੈਕਟਰ ਹੈ ਨਾ, ਆ ਜਾਇਓ ਫਿਰ ਪੰਦਰਾਂ ਵੀਹ ਮਿੰਟ ਤੱਕ।
ਉਰੀ ਹੈ, ਉਰੀ ਉਰੀ ਬਸ ਠੀਕ ਹੈ, ਬਾ ਉਰੀ ਹੈ,
ਹੈਂ ਆ ਜਾਓ ਆ ਜਾਓ, ਖਾ ਪੀ ਕੇ ਜਾਇਓ ਕੁਛ ਯਾਰ।
ਲੈ
ਠੀਕ ਹੈ।
ਹਾਂ
ਅਸੀਂ ਵੀ ਖਿਲਾ ਦਿੰਦੇ ਆਏ ਤਾਂ।
ਨਾ ਨਾ ਕੋਈ ਗੱਲ ਨਹੀਂ ਬਾਈ।
ਇੱਕ ਗੱਲ ਆ, ਜੱਗੂ ਦੀ ਚੜਾਈ ਆ, ਰੋਜ਼ ਇੱਕ ਟਰੈਕਟਰ ਦਿੰਦਾ
ਹਾਂ ਟਰੈਕਟਰ
ਰੋਜ਼ ਰੋਜ਼ ਬਾਈ
ਹੈ।
ਵਿਕੀ ਜਾਂਦਾ ਮਾਰ ਦੀ ਕਿਰਪਾ ਨਾਲ।
ਪੂਰਾ ਬਾਈ। ਇੱਕ ਗੱਲ ਬਾਈ, ਇੱਥੇ ਨਾ ਇੰਡੋ ਫਾਰਮ ਜਿਵੇਂ ਇੱਥੇ ਆਮ ਪਹਿਲਾਂ ਟਰੈਕਟਰ ਵਿਕਦਾ ਨਹੀਂ ਸੀ ਹੁੰਦਾ, ਜਿੱਦਣ ਦਾ ਜੱਗੂ ਵੀਡੀਓ ਪਾਉਣ ਲੱਗਿਆ ਉਦੋਂ ਦਾ ਟਰੈਕਟਰ ਵਿਕਣ ਲੱਗਿਆ ਹੋਇਆ
ਹਾਂ ਮੈਂ ਇਹਨੂੰ ਕਹਿ ਕੇ ਹੀ ਹਟਿਆ ਪਹਿਲਾਂ ਹੀ, ਕੁਦਰਤ ਕਿਸੇ ਬੰਦੇ ਦੇ ਭਾਗ ਹੁੰਦੇ ਆ ਇਹ।
ਨਾ ਨਾ ਇਹੀ ਕੋਈ ਗੱਲ ਨਹੀਂ ਯਾਰ।
ਕਿਸੇ ਬੰਦੇ ਦੇ ਭਾਗ ਹੁੰਦੇ ਆ ਬਾਈ, ਸਹੀ ਗੱਲ
ਹੂੰ ਹਾਂ ਬ-
ਪਾ ਖੁੱਲ ਗਏ ਏਜੰਸੀ ਦੇ।
ਏਜੰਸੀ ਦੇ ਭਾਗ ਖੁੱਲ ਗਏ। ਜਾਂ ਇੱਕ ਇੱਕ ਏਜੰਸੀ ਦੇ ਤਾਂ ਖੁੱਲਣੇ ਖੁੱਲਣੇ ਆ, ਸਾਡੇ ਵਰਗਿਆਂ ਦੇ ਖੁੱਲੇ ਪਏ ਨੇ, ਇਹਦੀ ਵੀਡੀਓ ਦੇਖ ਕੇ ਆ ਜਾਂਦੇ ਨੇ
ਨਹੀਂ ਇੱਕ ਹੋਰ ਵੀ ਗੱਲ ਆ ਥੋੜਾ ਜਿਹਾ,
ਹਾਂ ਹਾਂ ਨਾ ਫਰਕ ਪੈਂਦਾ ਬਾਈ ਬਹੁਤ।
rotavator ਲੈਣ ਬਾਈ।
ਆ rotavator ਜੱਗੂ ਨੇ ਜ਼ੋਰ ਮਾਰਿਆ ਅਸਲੀ ਵਿੱਚ।
ਹਾਂ ਨਾ
ਬਿਲਕੁਲ ਬਿਲਕੁਲ ਬਾਈ।
ਨਾ ਬਾਈ, ਇੱਕ ਦਮ ਦੱਸ ਦਈਏ, ਅਸੀਂ ਜੱਗ ਨੂੰ ਕਹੀ ਗਏ ਚੱਲਦਾ ਲੈਣਾ, ਚੱਲਦਾ ਲੈਣਾ,
ਨਾ ਕੋਈ ਗੱਲ ਨਹੀਂ ਬਾਈ,
ਹਾਂ ਜੀ
ਚੱਲਦੇ ਤੇ ਨਵੇਂ ਮਗਰ ਲੱਗੀ ਹੌਲੀ ਹੌਲੀ ਹੈ ਜੱਗੂ।
ਹਾਂ ਯਾਰ।
ਨਾ ਨਾ ਕੋਈ ਗੱਲ ਨਹੀਂ ਬਾਈ। ਜਿਹੜੀ ਚੀਜ਼ ਨੇ ਜਾਣਾ ਉਹਨੇ ਹੀ ਜਾਣਾ ਬਾਈ, ਜਿਹੜੀ ਚੀਜ਼ ਨੇ ਘਰ ਜਾਣਾ।
ਹਾਂ
ਸੱਬਾ ਬਾਈ ਲੈ, ਸੱਬਾ ਬਾਈ ਵੀ ਚੈੱਕ ਕਰ ਰਿਹਾ ਬਾਈ ਹੁਣ।
ਆ ਨੰਬਰ
ਕਿਆ ਹੋ ਗਿਆ ਸੱਬੇ ਬਾਈ?
ਇਹ ਬਾਈ ਸਬਸਿਡੀ ਵਾਲੇ ਨੰਬਰਾਂ ਦੇ ਹੋਣੇ, ਇਹ ਪੰਜ ਹੀ
ਅੱਛਾ ਨਾ ਨਾ ਠੀਕ ਆ ਠੀਕ ਆ ਠੀਕ ਆ, ਓਕੇ ਰਿਪੋਰਟ।
ਠੀਕ ਹੈ।
ਲੈ ਬਾਈ ਸ਼ਾਫਟ ਜੋੜਤੀ, ਚੈੱਕ ਕਰਕੇ ਦੇਖੋ ਤੁਸੀਂ। ਥੋੜਾ ਜਿਹਾ ਉੱਪਰ ਵੱਧ ਚੈੱਕ ਹੋਇਆ ਵਾ ਬਾਈ। ਲੈ ਬਾਈ ਹਾਰ ਵੀ ਲਾਤਾ ਬਾਈ ਇਹਨੂੰ rotavator ਨੂੰ, ਹਾਰ ਲਾ ਕੇ ਤੋਰਿਆ ਨਵਾਂ।
ਇੱਧਰ ਪੱਗੂ ਜੱਟ ਲਿਖਾਤਾ,
ਆ ਬਾਈ ਮਹਲ ਲਿਖਾਤਾ ਦੇਖੋ, ਮਹਲ ਗੋਦੀ ਪੂਰੇ।
ਇੱਧਰ ਵੀ ਦੇਖ ਲੈ।
ਇੱਧਰ ਆ ਮੁੰਡੇ ਦਾ ਨਾਮ ਹੈ। ਅੱਛਾ ਮੁੰਡੇ ਦਾ ਨਾਮ ਪੰਮੂ ਜੱਟ ਲਿਖਾਤਾ ਬਾਈ। ਲੈ
ਵੀਰੇ। ਹੈਲੋ, ਥੱਲੇ ਕਰ ਲੈ ਵੀਰੇ ਲਿਫਟ, ਕਾਵਟ ਪਾ ਕੇ
ਲੈ ਜੀ ਬਾਈ,
ਚੰਗਾ ਬਾਈ ਜੱਗੂ, ਧੰਨਵਾਦ ਬਾਈ ਤੁਹਾਡਾ,
ਓਕੇ ਓਕੇ ਬਾਈ, ਕੋਈ ਗੱਲ ਨਹੀਂ ਕੋਈ ਗੱਲ ਨਹੀਂ ਬਾਈ, ਓਕੇ ਓਕੇ ਬਾਈ, ਕੋਈ ਗੱਲ ਨਹੀਂ ਕੋਈ ਗੱਲ ਨਹੀਂ ਬਾਈ।
ਧੰਨਵਾਦ ਬਾਈ ਤੁਹਾਡਾ।
ਤੇ ਲੋ ਬਾਈ ਜਾਣ ਦਾ ਟਾਈਮ ਹੋ ਗਿਆ, ਟਰੈਕਟਰ ਲਾ ਤੇ ਆਪਾਂ ਅੰਦਰ ਸਾਰੇ ਅੱਜ। ਸਵਰਾਜ ਵੀ ਲੱਗ ਗਿਆ ਆਪਣਾ ਅੰਦਰ, ਉਹਨਾਂ ਕੋਲ ਵੀਹ ਮਾਡਲ ਹੈ ਸਵਰਾਜ ਫੋਰ ਬਾਈ ਫੋਰ, ਪੂਰਾ ਨਵਾਂ ਟਰੈਕਟਰ ਸ਼ੋਰੂਮ ਕੰਡੀਸ਼ਨ।
ਲਓ ਜੀ, ਇੱਕ ਆਪਣੇ ਕੋਲ ਬਾਈ ਮੈਸੀ ਆ ਨੌ ਹਜ਼ਾਰ, ਆ ਵੀ ਤੁਹਾਨੂੰ ਦਿਖਾ ਦਈਏ। ਮੈਂ ਕਿਹਾ ਗਿਆਰਾਂ ਮਾਡਲ ਹੈ ਜੀ, ਵਧੀਆ ਟਰੈਕਟਰ ਪੂਰਾ ਐਨ। ਜੇ ਕੋਈ ਮੈਸੀ ਲੈਣ ਦਾ ਸ਼ੌਕੀਨ ਹੋਇਆ ਤਾਂ ਦੇਖ ਲਓ ਬਾਈ, ਜਾਇਜ਼ ਰੇਟ ਦਾ ਹੀ ਟਰੈਕਟਰ ਹੈ। ਲਓ ਜੀ, ਤੇ ਬਾਕੀ ਬਾਈ ਆਪਣੇ ਅੱਜ ਇੱਕ ਆਪਣਾ ਨਵਾਂ ਟਰੈਕਟਰ ਵੀ ਵਿਕਿਆ, ਉਹਦੀ ਆਪਾਂ ਕੱਲ੍ਹ ਨੂੰ ਵੀਡੀਓ ਕਰਾਂਗੇ ਅਪਲੋਡ, ਠੀਕ ਹੈ ਜੀ। ਤੇ ਬਾਕੀ ਜਿੰਨੇ ਵੀ ਆਪਣੇ ਵੀਰ ਵੀਡੀਓ ਦੇਖਦੇ ਆ ਤੇ ਬਹੁਤ ਸਾਰੇ ਵੀਰ ਫੋਨ ਵੀ ਕਰਦੇ ਆ ਆਪਾਂ ਨੂੰ, ਤੇ ਕਈ ਵਾਰ ਬਾਈ ਕਿਸੇ ਦਾ ਫੋਨ ਨਹੀਂ ਚੱਕ ਹੁੰਦਾ ਤਾਂ ਉਹ ਤੋਂ ਬਾਈ ਮਾਫੀ ਮੰਗਦੇ ਆ। ਅੱਗੇ ਵੀ ਦੱਸਦੇ ਵੀ WhatsApp 'ਤੇ ਕਾਲ ਕਰ ਲਿਆ ਕਰ, WhatsApp 'ਤੇ ਮੈਸੇਜ ਕਰ ਦਿਆ ਕਰੋ ਬਾਈ, ਉਹਤੇ ਆਪਾਂ ਜ਼ਰੂਰ ਤੁਹਾਡਾ ਰਿਪਲਾਈ ਕਰਿਆ ਕਰਾਂਗੇ ਜੀ। ਵੈਸੇ ਤਾਂ ਮੈਂ ਕੋਸ਼ਿਸ਼ ਕਰਦਾ ਸਾਰਿਆਂ ਦਾ ਫੋਨ ਚੱਕਦਾ, ਜੇ ਕਿਸੇ ਦਾ ਨਹੀਂ ਵੀ ਚੱਕ ਹੁੰਦਾ ਤਾਂ ਬਾਈ WhatsApp 'ਤੇ ਮੈਸੇਜ ਕਰ ਦਿਆ ਕਰੋ, ਉਹ 'ਤੇ ਆਪਾਂ ਸੌ ਪਰਸੈਂਟ ਤੁਹਾਨੂੰ ਰਿਪਲਾਈ ਕਰਾਂਗੇ ਜੀ, ਠੀਕ ਹੈ ਜੀ। ਤੇ ਬਾਕੀ ਅੱਜ ਦੇ ਬਲੌਗ 'ਚ ਇੰਨਾ ਹੀ ਬਾਈ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਬਾਕੀ ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਟਰੈਕਟਰ ਸਿੱਧਾ ਸੇਲ ਕਰਨਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ, ਨੰਬਰ ਸਭ ਨੂੰ ਪਤਾ ਹੀ ਹੈ ਜੀ ਆਪਣਾ। ਤੇ ਬਾਕੀ ਆਪਣੇ ਟਰੈਕਟਰ ਦੀਆਂ ਫੋਟੋਆਂ, ਵੀਡੀਓ ਤੇ ਰੇਟ ਨਾਲ ਜ਼ਰੂਰ ਦੱਸ ਦਿਆ ਕਰੋ, ਇੰਨਾ ਰੇਟ ਹੈ ਜੀ। ਬਾਕੀ ਤਾਂ ਚਲੋ ਮੌਕੇ 'ਤੇ ਦੇਖ ਕੇ ਹੋ ਜਾਂਦਾ ਵੱਧ ਘੱਟ, ਇੱਕ ਵਾਰ ਯਾਨੀ ਕਿ ਜ਼ਰੂਰ ਦੱਸ ਦਿਆ ਕਰੋ ਵੀ ਇੰਨੇ ਇੰਨਾ ਮਾਡਲ ਆ, ਆਹ ਰੇਟ ਹੈ ਜੀ, ਠੀਕ ਹੈ ਜੀ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।